ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੀ ਮੇਰਾ ਮਨ ਤਨ ਸੀਤਲ ਹੋਏ। ਸੋ ਕਿਸ ਗੱਲ ਦੀ ਖੁਸ਼ੀ? ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ, ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਉਤਸ਼ਾਹ ਲੈ ਕੇ ਸੰਗਤਾਂ ਮੇਲੇ ਮਨਾ ਰਹੀਆਂ ਨੇ। ਇਕੱਲੇ ਪੰਜਾਬ ਦੇ ਵਿੱਚ ਨਹੀਂ, ਬਲਕਿ ਆਊਟ ਆਫ ਪੰਜਾਬ, ਪੰਜਾਬ ਤੋਂ ਬਾਹਰ ਜਿੰਨੀ ਸੰਗਤਾਂ ਵਸਦੀਆਂ ਰਸਦੀਆਂ ਨੇ ਸਿੱਖ, ਉਹ ਸਭ ਮਨਾ ਰਹੀਆਂ ਨੇ ਵਰਲਡ ਦੇ ਲੈਵਲ ਤੇ। ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੈੱਡ ਗ੍ਰੰਥੀ ਸਥਾਪੇ ਗਏ ਤੇ ਬਹੁਤ ਮਹਾਨ ਕਿਰਪਾ ਉਹਨਾਂ ਦੇ ਉੱਤੇ, ਉਹਨਾਂ ਦਾ ਸਾਲਾਨਾ ਜੋੜ ਮੇਲਾ ਨਗਰ ਠੱਠਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਵੱਡੀ ਧੂਮਧਾਮ ਦੇ ਨਾਲ। ਸੋ ਜਿੱਥੇ ਜਿੱਥੇ ਵੀ ਸੰਗਤਾਂ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ, ਨਿਊ ਪੰਜਾਬ ਨਿਊਜ਼ ਚੈਨਲ ਤੋਂ ਪਿੰਡ ਕਿਰਤੋਵਾਲ, ਹਰੀਕੇ ਪੱਤਨ ਤੋਂ ਜਦੋਂ ਆਪਾਂ ਪੱਟੀ ਵਾਲੀ ਸਾਈਡ ਨੂੰ ਜਾਂਦੇ ਹਾਂ ਤਾਂ ਕੁਝ ਕਿਲੋਮੀਟਰ ਤੇ ਇਹ ਕਿਰਤੋਵਾਲ ਨਗਰ ਮੇਨ ਰੋਡ ਦੇ ਉੱਤੇ ਆ, ਤੇ ਉੱਥੇ ਆਪਾਂ ਇਸ ਟਾਈਮ ਬਾਬਾ ਮੰਗਲ ਸਿੰਘ ਜੀ ਔਰ ਬਾਬਾ ਮੇਜਰ ਸਿੰਘ ਜੀ, ਉਹਨਾਂ ਤੋਂ ਵਰਸੋਏ ਹੋਏ ਉਹਨਾਂ ਦੀ ਸੰਪਰਦਾਇ ਇੱਥੇ ਸੰਗਤਾਂ ਦੀ ਸੇਵਾ ਕਰ ਰਹੇ ਨੇ, ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਇੱਥੋਂ ਦੀ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਕਿੰਨੇ ਕੁ ਸਾਲਾਂ ਤੋਂ ਲੈ ਕੇ ਸੰਗਤਾਂ ਦੀ ਸੇਵਾ ਲੁੱਟ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਪ੍ਰੈਸ ਰਿਪੋਰਟਰ ਆਏ ਹਨ, ਉਹਨਾਂ ਦਾ ਸਵਾਲ ਹੈ ਕਿ ਕਿੰਨਾ ਕੁ ਪੁਰਾਣਾ ਇਹ ਸਮਾਗਮ ਚੱਲ ਰਿਹਾ ਹੈ। ਮੈਂ ਸਮਝਦਾ ਹਾਂ ਕਿ ਚੌਦਾਂ ਸੌ ਉਣਹੱਤਰ ਈਸਵੀ ਚ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਤੇ ਉਹਨਾਂ ਦੇ ਨਾਲ ਹੀ ਥੋੜ੍ਹੇ ਸਮੇਂ ਬਾਅਦ ਬਾਬਾ ਬੂੜਾ ਸਿੰਘ ਜੀ, ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਸਾਹਿਬ, ਜਿਨ੍ਹਾਂ ਦੇ ਸਾਲਾਨਾ ਸਮਾਗਮ ਹਰ ਸਾਲ ਸੰਗਤਾਂ ਨਗਰ ਕਿਰਤੋਵਾਲ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਉਂਦੀਆਂ ਹਨ। ਅੱਜ ਵੀ ਉਸੇ ਤਰ੍ਹਾਂ ਉਸੇ ਲੜੀ ਵਜੋਂ ਅੱਜ ਵੀ ਸਮਾਗਮ ਜਿਹੜਾ ਅੰਤਲੇ ਦਿਨ ਬੜੇ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਅਤੇ ਇਹ ਬੜੇ ਪੁਰਾਤਨ ਤੋਂ, ਘੱਟ ਤੋਂ ਘੱਟ ਜੇ ਮੈਂ ਕਹਿ ਲਵਾਂ ਕਿ ਅੱਸੀ ਸਾਲ ਦੀ ਮੇਰੀ ਉਮਰ ਪਹੁੰਚਣ ਲੱਗੀ ਹੈ ਤੇ ਸੱਠ ਪੈਂਹਠ ਸਾਲ ਤੋਂ ਮੈਂ ਇਹ ਸਮਾਗਮ ਜਿਹੜੇ ਆ ਇਸ ਸਥਾਨ ਤੇ ਵੇਖ ਰਿਹਾ ਹਾਂ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਪੁੱਤਰਾਂ ਦੇ ਦਾਨੀ, ਉਹਨਾਂ ਦੇ ਸਮਾਗਮ ਜਿਹੜੇ ਆ ਇਲਾਕਾ ਕਿਰਤੋਵਾਲ ਅਤੇ ਸੰਗਤਾਂ ਬੜੇ ਉਤਸ਼ਾਹ ਅਤੇ ਬੜੇ ਚਾਅ ਨਾਲ ਮਨਾਉਂਦੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੋ ਨਗਰ ਕਿਰਤੋਵਾਲ ਦੀ ਸੰਗਤ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਸਾਲਾਨਾ ਸਮਾਗਮ ਆ, ਆਪਾਂ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਸ੍ਰੀ ਅਖੰਡ ਜਾਪ ਸਾਹਿਬ ਜੀ ਦੇ ਭੋਗ ਪਏ ਹਨ। ਉਪਰੰਤ ਢਾਡੀ, ਰਾਗੀ ਅਤੇ ਕਥਾਵਾਚਕ ਕਵੀਸ਼ਰ ਜਨ, ਉਹਨਾਂ ਨੇ ਸਾਨੂੰ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ ਅਤੇ ਬਾਹਰ ਆਪ ਦੇਖ ਰਹੇ ਹੋ ਕਿ ਗੁਰੂ ਕੇ ਲੰਗਰ ਚੱਲ ਰਹੇ ਹਨ।
ਬਾਬਾ ਜੀ, ਕਿੰਨੇ ਦਿਨ ਤੋਂ ਸ਼ੁਰੂ ਹੋਇਆ ਲੰਗਰ, ਕਦੋਂ ਤੱਕ ਰਹੇਗਾ?
ਇਹ ਪੰਜ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਹੋਏ ਸੀ ਅਤੇ ਪੰਜ, ਛੇ ਅਤੇ ਸੱਤ ਤਰੀਕ ਨੂੰ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈ ਗਏ ਹਨ। ਅੱਜ ਇਹ ਮੇਲਾ ਜਿਹੜਾ ਹੈ ਬੜੀਆਂ ਖੁਸ਼ੀਆਂ ਅਤੇ ਚਾਵਾਂ ਦੇ ਨਾਲ ਇਹ ਸੰਪੰਨ ਹੋ ਗਿਆ ਹੈ। ਇਸ ਵਾਸਤੇ ਮੈਂ ਸੰਗਤਾਂ ਨੂੰ ਬਹੁਤ ਹੀ ਵਧਾਈ ਦਿੰਦਾ ਹਾਂ। ਇਹੋ ਹੀ ਹੈ ਕਿ ਸਾਨੂੰ ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ। ਅਤੇ ਜਿਵੇਂ ਅੱਜ ਕੱਲ੍ਹ ਮੈਂ ਨੌਜਵਾਨ ਵੀਰਾਂ ਨੂੰ ਇਹ ਖਾਸ ਕਰਕੇ ਬੇਨਤੀ ਕਰਦਾ ਹਾਂ ਕਿ ਜਿਵੇਂ ਨਸ਼ਿਆਂ ਦਾ ਬਹੁਤ ਵੱਡਾ ਇੱਕ ਦੌਰ ਚੱਲ ਰਿਹਾ ਹੈ, ਸਾਨੂੰ ਨਸ਼ਿਆਂ ਤੋਂ ਬਚ ਕੇ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ ਹੈ, ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ। ਗੁਰੂ ਕੇ ਅੰਮ੍ਰਿਤ ਛਕ ਕੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚੇ ਬਣਨਾ ਚਾਹੀਦਾ ਹੈ।
ਪੰਜਾਬ ਚੈਨਲ ਤੋਂ ਇਹਦੇ ਮਾਧਿਅਮ ਦੇ ਰਾਹੀਂ ਮੈਂ ਬੇਨਤੀ ਕਰਦਾ ਹਾਂ ਕਿ ਜਿੱਥੇ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਕੀ ਕੁਝ ਇੱਧਰ ਦੇ ਉੱਧਰ ਦੇ ਕੰਮਾਂ ਵਿੱਚ ਧਿਆਨ ਦੇ ਕੇ ਤੇ ਸਿੱਖੀ ਪੰਥ ਤੋਂ ਕਾਫੀ ਪਿੱਛੇ ਜਾ ਰਹੀਆਂ ਹਨ, ਉਹਨਾਂ ਨੂੰ ਮੈਂ ਇਸ ਚੈਨਲ ਤੋਂ ਬੇਨਤੀ ਕਰਦਾ ਹਾਂ ਕਿ ਉਹ ਖਾਸ ਕਰਕੇ ਸਿੱਖੀ ਵੱਲ ਧਿਆਨ ਦੇ ਕੇ ਸਿੱਖੀ ਨੂੰ ਪ੍ਰਚੰਡ ਰੂਪ ਵਿੱਚ ਅੱਗੇ ਲੈ ਕੇ ਚੱਲੀਏ, ਤਾਂ ਕਿ ਅੱਜ ਸਿੱਖੀ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਸਿੱਖੀ ਇੱਕ ਪੰਥ ਐਸਾ ਹੈ ਜਿਹੜਾ ਜੁਰਮਾਨਿਆਂ ਦਾ ਅਤੇ ਜ਼ਾਲਮਾਂ ਦਾ ਮੂੰਹ ਭੰਨ ਸਕਦਾ ਹੈ। ਇਸ ਕਰਕੇ ਮੈਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖਾਸ ਤੌਰ ਤੇ ਅਪੀਲ ਕਰਾਂਗਾ ਕਿ ਉਹ ਉਹਨਾਂ ਲੋਕਾਂ ਦਾ ਜ਼ਿਆਦਾ ਧਿਆਨ ਦੇਣ, ਜਿਵੇਂ ਕਿ ਸਕੂਲਾਂ ਵਿੱਚ ਉਹ ਮੁਫਤ ਵਿੱਦਿਆ ਦੇਣ, ਜਿਵੇਂ ਕਾਲਜਾਂ ਵਿੱਚ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਯੂਨੀਵਰਸਿਟੀ ਜਿਹੜੀ ਆ, ਉਹਦੇ ਵਿੱਚ ਜਿਹੜੇ ਸਿੱਖ ਵਿਦਿਆਰਥੀ ਜਾਂਦੇ ਆ, ਉਹਨਾਂ ਨੂੰ ਫੀਸਾਂ, ਰਾਸ਼ਨ ਸਾਰਾ ਕੁਝ ਮੁਫਤ ਹੁੰਦਾ। ਇਸੇ ਤਰ੍ਹਾਂ ਬਾਕੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਆ, ਉਹਨਾਂ ਵਿੱਚ ਜਿਹੜੇ ਸਿੱਖੀ ਸਮਾਜ ਤੋਂ ਪਰੇ ਹਟਾਏ ਜਾ ਰਹੇ ਹਨ, ਜਾਣ ਬੁੱਝ ਕੇ ਹਟਾਏ ਜਾ ਰਹੇ ਹਨ, ਪਰ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਾਂਗਾ ਕਿ ਉਹ ਆਪਣੇ ਸਕੂਲਾਂ ਵਿੱਚ ਉਹਨਾਂ ਵਿਦਿਆਰਥੀਆਂ ਨੂੰ ਸਪੈਸ਼ਲ ਦਾਖਲਾ ਦੇ ਕੇ, ਕੁਝ ਹੋਰ ਸਹੂਲਤਾਂ ਦੇ ਕੇ ਇਸ ਸਿੱਖ ਪੰਥ ਨੂੰ ਅੱਗੇ ਲਿਜਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰੀਆਂ ਨਗਰ ਨਗਰ ਦੀਆਂ ਸੰਗਤਾਂ ਨੇ ਰਲ ਮਿਲ ਕੇ ਜੋ ਉਪਰਾਲਾ ਕੀਤਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਪਣੇ ਮੀਡੀਆ ਵੱਲੋਂ ਕੋਟ ਕੋਟ ਪ੍ਰਣਾਮ ਕਰਦੇ ਹਾਂ ਸੰਗਤਾਂ ਨੂੰ। ਇਹ ਇੰਨਾ ਵਧੀਆ ਤੁਸੀਂ ਪ੍ਰੋਗਰਾਮ ਲਿਖਿਆ। ਤੇ ਡਾਕਟਰ ਜਸਵੀਰ ਸਿੰਘ ਜੀ ਸਾਡੇ ਸਟੇਜ ਦੇ ਸਕੱਤਰ ਸੰਚਾਲਕ, ਉਹਨਾਂ ਵੱਲੋਂ ਬਹੁਤ ਅਹਿਮ ਜਾਣਕਾਰੀ ਆਪ ਜੀ ਨੂੰ ਰਿਕਾਰਡ ਕੀਤੀ ਹੈ। ਸੋ ਇੱਥੇ ਆਪਾਂ ਰਿਪੋਰਟਿੰਗ ਦੀ ਸਮਾਪਤੀ ਕਰਦੇ ਹਾਂ ਤੇ ਨਾਲ ਕੁਲਵੰਤ ਸਿੰਘ ਭੱਟੀ, ਜ਼ਿਲ੍ਹਾ ਤਰਨਤਾਰਨ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਪ੍ਰਵਾਨ ਕਰ ਗਿਆ। ਮਹਾਰਾਜ ਨੂੰ ਭਾਈ ਕਨ੍ਹਈਆ ਜੀ ਨੂੰ ਪੁੱਛਿਆ, ਕਹਿਣ ਲੱਗੇ ਸਤਿਗੁਰੂ ਜੀ ਪਹਿਲਾਂ ਤਿੰਨ ਵਾਰ ਘੜਾ ਕਿਉਂ ਨਹੀਂ ਪ੍ਰਵਾਨ ਕੀਤਾ? ਕਹਿਣ ਲੱਗੇ ਉਹ ਤੇਰਾ ਸਬਰ ਸੀ। ਪਹਿਲਾ ਸੱਸਾ ਸੁਣਨਾ, ਦੂਜਾ ਸੱਸਾ ਸਿੱਖਣਾ ਵਿਚਾਰਨਾ, ਤੇ ਤੀਜਾ ਸੱਸਾ ਸਮਾ ਜਾਣਾ। ਤੇਰਾ ਉਹ ਸਿੱਖੀ ਨੂੰ ਕਮਾਉਣ ਦਾ ਮੈਟਰ ਸੀਗਾ। ਤੂੰ ਆਪਣੇ ਜੀਵਨ ਦੇ ਅੰਦਰ ਉਹ ਸੇਵਾ ਕਰਦਾ ਕਿਤੇ ਹੰਕਾਰੀ ਤਾਂ ਨਹੀਂ ਬਣ ਜਾਵੇਂਗਾ, ਤੂੰ ਕਿਤੇ ਸਬਰ ਨੂੰ ਡਲਾ ਤਾਂ ਨਹੀਂ ਦੇਵੇਂਗਾ, ਕਿਤੇ ਇਹ ਨਾ ਕਹੇ ਕਿ ਮੈਂ ਦੁਨੀਆ ਦੀ ਸਭ ਤੋਂ ਕੀਮਤੀ ਜਿਹੜੀ ਭੇਟਾ ਹੈ ਗੁਰੂ ਨਾਨਕ ਦੇ ਚਰਨਾਂ ਵਿੱਚ ਰੱਖ ਦਿਆਂ। ਪੱਖਾ ਫੇਰੀ ਪਾਣੀ ਧੋਵਾਂ ਜੋ ਦੇਵੇ ਸੋ ਖਾਈ। ਜਲ ਦਾ ਜ਼ਿਕਰ ਹੈ ਗੁਰਬਾਣੀ ਦੇ ਅੰਦਰ। ਮੈਂ ਕਹਿੰਦੇ ਤੇਰੀ ਸਿੱਖੀ ਤਾਂ ਹੀ ਪ੍ਰਵਾਨ ਹੈ ਜੇ ਤੂੰ ਅੰਦਰ ਨੂੰ ਗੁਰੂ ਨਾਨਕ ਦੇ ਦਰ ਦੇ ਉੱਤੇ ਭੇਟਾ ਕਰ ਦੇਵੇਂ। ਇਹ ਕਿਉਂ ਬਚਨ ਆਪ ਨਾਲ ਸਾਂਝੇ ਕੀਤੇ ਨੇ? ਤਿੰਨ ਦਿਨ ਤੋਂ ਹਨੇਰੀ ਚੱਲੀ, ਮੀਂਹ ਪਿਆ, ਟੈਂਟ ਗੁਰੂ ਕੀ ਸਾਧ ਸੰਗਤ ਜੀ ਢਹਿ ਗਏ, ਸਾਰੀਆਂ ਦਰੀਆਂ ਉੱਡ ਗਈਆਂ, ਸਾਰਾ ਪਾਣੀ ਨਾਲ ਭਿੱਜ ਗਿਆ, ਪਰ ਸੇਵਾਦਾਰ ਉੱਠੇ, ਫੇਰ ਨਵੇਂ ਸਿਰੋਂ ਜਲ, ਜਲ ਦੀ ਤਰ੍ਹਾਂ ਟੈਂਟਾਂ ਨੂੰ ਲਾਇਆ, ਕੱਪੜਾਂ ਨੂੰ ਸੁਕਾਇਆ, ਚਾਣੀਆਂ ਸਾਰ ਦੇ ਉੱਤੇ ਆਇਆ ਕੀ ਲੈਣ ਆ?
ਮੈਂ ਕਰ ਕੀ ਰਿਹਾ ਹਾਂ ਤੇ ਕਰਨਾ ਕੀ ਚਾਹੁੰਦਾ ਹਾਂ। ਮੇਰਾ ਜਿੰਨਾ ਚਿਰ ਮਨੁੱਖ ਦੀ ਜ਼ਿੰਦਗੀ ਦੇ ਅੰਦਰ ਸਵਾਲ ਨਹੀਂ ਨਾ ਪੈਦਾ ਹੁੰਦਾ, ਓਨਾ ਚਿਰ ਉਹਦੀ ਜ਼ਿੰਦਗੀ ਦਾ। ਔਰ ਬਾਬਾ ਬੁੱਢਾ ਜੀ ਕੋਲ ਬੈਠੇ ਰਹੇ। ਸਤਿਗੁਰੂ ਗੁਰੂ ਦੀ ਧਰਤੀ ਤੋਂ ਹੁੰਦੇ ਹੋਏ ਰਾਮੇ ਵਾਲੇ ਦੀ ਧਰਤੀ ਤੇ ਆਉਂਦੇ ਨੇ। ਔਰ ਬਾਬਾ ਬੁੱਢਾ ਜੀ ਦੀ ਉਹ ਸਾਲ ਆਰਬਲਾ ਤਕਰੀਬਨ ਦਾ ਤਕਰੀਬਨ ਇਤਿਹਾਸ ਕਹਿੰਦਾ ਕਿ ਬਾਰਾਂ ਸਾਲ ਦੀ ਹੈ, ਤੇ ਬਾਰਾਂ ਸਾਲ ਕੋਈ ਵੱਡੀ ਆਰਬਲਾ ਨਹੀਂ ਹੈ। ਬਾਬਾ ਜੀ ਨਿੱਤਾ ਪ੍ਰਤੀ ਕੀ ਕਰਦੇ ਨੇ?
ਜਥਾ ਭਾਈ ਸੁਰਜੀਤ ਸਿੰਘ ਜੀ ਭੱਠਲ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਸਟੇਜ ਤੇ ਆਣ ਕੇ ਪੰਜ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਭਾਈ ਸੁਰਜੀਤ ਸਿੰਘ ਜੀ ਭੱਠਲ।
ਰਹਿੰਦਾ ਰਹਿੰਦਾ ਹਰ ਸਮੇਂ ਪਧਾਰਾ ਜੋ ਛਕੇ ਸੰਸਾਰ ਦਾਤਿਆ, ਸਾਰੀ ਦੁਨੀਆ ਤੋਂ ਉੱਚਾ ਤੇ ਸੁੱਚਾ ਹੈ ਤੇਰਾ ਦਰਬਾਰ ਦਾਤਿਆ, ਹੈ ਤੇਰਾ ਦਰਬਾਰ ਦਾਤਿਆ। ਜਾਤ ਪਾਤ ਦਾ ਨਾ ਭਿੰਨ ਭੇਦ ਕੋਈ, ਛੂਆ ਛੂਤ ਦੀ ਵਿਚਾਰਨਾ। ਜੋ ਵੀ ਦਰ ਆ ਕੇ ਸੀਸ ਨੂੰ ਝੁਕਾਉਂਦਾ, ਕੋਈ ਉਹਦੇ ਤਾਈਂ ਸਤਕਾਰ ਦਾ, ਕੋਈ ਉਹਨੇ ਤਾਈਂ ਸਤਕਾਰ ਦਾ। ਦਾਸ ਜਾਣ ਕੇ ਨਾ ਮਾਣਾ ਉਸ ਤਾਈਂ ਤੂੰ ਕਰ ਦੇ ਦੁਲਾਰ ਦਾਤਿਆ, ਸਾਰੀ ਦੁਨੀਆ ਤੋਂ ਉੱਚਾ ਤੇ ਸੁੱਚਾ ਹੈ ਤੇਰਾ ਦਰਬਾਰ ਦਾਤਿਆ, ਹੈ ਤੇਰਾ ਦਰਬਾਰ ਦਾਤਿਆ। ਤਥਾ ਕਦੇ ਨਹੀਂ ਬਾਬਾ ਨਾਨਕਾ ਕਲਮ ਸੁਲਤਾਨ ਦੀ, ਜੋ ਲੇਖਾ ਲੇਖਿਆ ਕਦੇ ਨਹੀਂ, ਜੋ ਲੇਖਾ ਲੇਖਿਆ ਕਦੇ ਨਹੀਂ। ਲਾਵੋ ਚਰਨੀ ਵਾਲੇ ਜਤਾਈ ਸ਼ਹਿਨਸ਼ਾਹ, ਲਾਵੋ ਚਰਨੀ ਵਾਲੇ ਜਤਾਈ ਸ਼ਹਿਨਸ਼ਾਹ, ਰਿਹਾ ਸਾਰੀ ਦੁਨੀਆ ਤੋਂ ਉੱਚਾ ਤੇ ਸੁੱਚਾ ਹੈ ਤੇਰਾ ਦਰਬਾਰ ਦਾਤਿਆ, ਹੈ ਤੇਰਾ ਦਰਬਾਰ ਦਾਤਿਆ।
ਭਾਈ ਸਾਹਿਬ ਭਾਈ ਗੁਰਕੀਰਤ ਸਿੰਘ ਜੀ ਕਥਾਵਾਚਕ, ਜੋ ਬ੍ਰਹਮ ਗਿਆਨੀ ਸੰਤ ਖਾਲਸਾ ਬਾਬਾ ਆਸਾ ਸਿੰਘ ਜੀ ਉਹਨਾਂ ਦੀ ਸੰਪਰਦਾਇ ਤੋਂ ਨਵਾਜੇ ਹੋਏ ਹਨ ਤੇ ਉਹਨਾਂ ਆਪ ਵੀ ਇਸ ਕਿਰਪਾ ਦਾ ਜ਼ਿਕਰ ਕੀਤਾ ਹੈ। ਅਸੀਂ ਬਹੁਤ ਬਹੁਤ ਨਾਲ ਬੇਨਤੀ ਕਰਾਂਗਾ ਕਿ ਭਾਈ ਸੁਰਿੰਦਰ ਸਿੰਘ ਜੀ ਛਿੰਦਾ ਅਲੀਪੁਰ ਵਾਲੇ, ਜਿਨ੍ਹਾਂ ਦੀਆਂ ਰਚਨਾਵਾਂ ਲਿਖਤਾਂ ਕਾਫੀ ਪ੍ਰਚਲਿਤ ਨੇ, ਕਾਫੀ ਜਥੇ ਗਾਉਂਦੇ ਨੇ ਸਟੇਜਾਂ ਤੇ, ਬੜੀ ਸ਼ੋਭਾ ਸਤਿਗੁਰ ਦੀ ਗਾਉਂਦੇ ਨੇ। ਉਹਨਾਂ ਨੂੰ ਮੈਂ ਬੜੇ ਹੀ ਅਦਬ ਅਤੇ ਸਤਿਕਾਰ ਨਾਲ ਬੇਨਤੀ ਕਰਾਂਗਾ ਕਿ ਉਹ ਵੀ ਵੀਹ ਮਿੰਟ ਵਾਸਤੇ ਸੰਗਤਾਂ ਨੂੰ ਦਰਸ਼ਨ ਦੇਣਗੇ। ਭਾਈ ਸੁਰਿੰਦਰ ਸਿੰਘ ਜੀ ਛਿੰਦਾ।
ਐ ਮੇਰੇ ਦਾਤਾਰ, ਫੁੱਲ ਵੀ ਤੇਰੇ, ਫਲ ਵੀ ਤੇਰੇ, ਤੇਰੇ ਲਾਲ ਜਵਾਰ। ਮੇਰੋ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇੱਕੋ ਕਣੀ ਪ੍ਰੇਮ ਦੀ ਬਾਕੀ, ਜੇ ਹੋਵੇ ਸਵੀਕਾਰ।
ਵਾਹਿਗੁਰੂ ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ।
ਸੰਗਤ ਗੁਰੂ ਨਾਨਕ ਦੀ ਨਿਰਮਲ ਏਕ ਆਤਮਾ ਆਈ, ਜਿਹੜੀ ਕਦੇ ਵੀ ਉਤਰੇ ਨਾ, ਐਸੀ ਮਨ ਨੂੰ ਰੰਗਤ ਲਾਈ।
ਉਹ ਕਦੇ ਨਾ ਭੁੱਲ ਸਕਦੀ ਜਿਹੜੀ ਕਰੀ ਪਵਿੱਤਰ ਕਰਨੀ।
ਕਦੇ ਨਾ ਭੁੱਲ ਸਕਦੀ ਕਈ ਪਵਿੱਤਰ ਕਰਨੀ।
ਆਓ ਸੀਸ
ਆਓ ਸੀਸ ਨਵਾਈਏ ਜੀ ਬਾਬੇ ਬੁੱਢੇ ਸਾਹਿਬ ਦੇ ਚਰਨੀ।
ਸੰਗਤ ਗੁਰੂ ਬਖਸ਼ਿਸ਼ ਗੁਰੂ ਨਾਨਕ ਦੀ, ਐਸੀ ਸੁਰਤ ਸ਼ਬਦ ਨਾਲ ਜੋੜੀ, ਐਸੀ ਕਰ ਪ੍ਰੀਤ ਲਈ, ਜਿਹੜੀ ਕਦੇ ਫੇਰ ਨਾ ਤੋੜੀ।
ਸੇਵਾ ਵਿੱਚ ਮਨ ਲਾਇਆ, ਬਿਪਤਾ ਜਨਮ ਜਨਮ ਦੀ ਹਰਨੀ। ਆਓ ਸੀਸ ਨਵਾਈਏ ਜੀ ਬਾਬੇ ਬੁੱਢੇ ਸਾਹਿਬ ਦੇ ਚਰਨੀ।
ਫਿਰ ਅੱਠੇ ਬਾਰ ਹੀ ਉਹ ਸੇਵਾ ਸਾਧ ਸੰਗਤ ਦੀ ਰਹਿੰਦੇ, ਪੂਰਾ ਹੋ ਜਾਂਦਾ ਸੀ ਜੋ ਵੀ ਬਚਨ ਮੁਖ ਚੋਂ ਕਹਿੰਦੇ।
ਕਦੇ ਮਨ ਘਬਰਾਉਂਦਾ ਨਹੀਂ, ਪੈ ਜੇ ਭੁੱਖ ਪਿਆਸਾ ਜਰਨੀ। ਆਓ ਸੀਸ ਨਵਾਈਏ ਜੀ ਬਾਬੇ ਬੁੱਢੇ ਸਾਹਿਬ ਦੇ ਚਰਨੀ।
ਫੇਰ ਮਾਤਾ ਗੰਗਾ ਨੇ ਹੋ ਫੇਰ ਮਾਤਾ ਗੰਗਾ ਨੇ ਜਾ ਕੇ ਵਰ ਪੁੱਤਰ ਦਾ ਪਾਇਆ, ਜੁਰਮਾਂ ਦਾ ਨਾਸ ਕਰੂ ਜਿਹੜਾ ਲਾਲ ਤੇਰੇ ਘਰ ਆਇਆ।
ਮਾਰੇ ਨੀਵਾ ਕਰਕੇ ਤੇ ਮਾਤਾ ਜਦੋਂ ਗਈ ਸੀ ਸਰਨੀ, ਆਓ ਸੀਸ ਨਿਵਾਈਏ ਜੀ ਬਾਬੇ ਬੁੱਢੇ ਸਾਹਿਬ ਦੇ ਚਰਨੀ।
ਉਹਨਾਂ ਆਪਣੇ ਹੱਥੀਂ ਸੀ ਪੰਜਵਾਂ ਗੋ ਪੰਜਾਂ ਗੁਰਾਂ ਨੂੰ ਤਿਲਕ ਲਗਾਇਆ, ਇਸ ਤੋਂ ਵੀ ਵੱਧ ਕੇ ਤੇ ਦਰਸ਼ਨ ਅੱਠਾਂ ਗੁਰਾਂ ਦਾ ਪਾਇਆ।
ਹਾਏ ਸੱਚਿਆ ਸੇਵਕਾਂ ਨੂੰ ਪੈਂਦੀ ਜਿੰਦ ਤਲੀ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।